ਪੋਸਟਾਂ ਨੂੰ, ਖਾਸ ਕਰਕੇ ਮਾਲਵੇ ਦੇ ਜ਼ਿਲ੍ਹਿਆਂ ਦੇ ਵਿੱਚ ਜਿਹੜੀਆਂ ਬਹੁਤ ਨਾਮਾਤਰ ਪੋਸਟਾਂ ਦਿਖਾਈਆਂ ਜਾ ਰਹੀਆਂ ਔਰ ਜੋ ਪੋਸਟਾਂ ਦੀ ਕਾਣੀ ਵੰਡ ਹੈਗੀ ਹੈ, ਉਹਦੇ ਕਰਕੇ ਬਹੁਤ ਸਾਰੇ ਅਧਿਆਪਕ ਜਿਹੜੇ ਬਦਲੀਆਂ ਤੋਂ ਪਿਛਲੇ 4 ਸਾਲ, 5 ਸਾਲਾਂ ਤੋਂ ਵਾਂਝੇ ਰਹਿ ਰਹੇ ਹੈ ਔਰ ਲਗਾਤਾਰ ਇਸ ਉਡੀਕ ਦੇ ਵਿੱਚ ਹੈਗੇ ਆ ਕਿ ਸਾਡੀਆਂ ਬਦਲੀਆਂ ਦਾ ਸਾਨੂੰ ਮੌਕਾ ਮਿਲੂਗਾ ਔਰ ਇਹਦੇ ਲਈ ਸਾਨੂੰ ਜਿਹੜੀ ਜੋ ਪੋਸਟਾਂ ਦੀ ਗਿਣਤੀ ਹੈਗੀ ਆ, ਉਹ ਉਸ ਹਿਸਾਬ ਨਾਲ ਮਿਲੂਗੀ ਜਿਸ ਹਿਸਾਬ ਨਾਲ ਪੰਜਾਬ ਸਰਕਾਰ ਨੇ ਵੰਡ ਕੀਤੀ ਹੈ। ਅੱਜ ਤੱਕ ਉਹ ਕਾਣੀ ਵੰਡ ਜਿਹੜੀ ਹੈਗੀ ਹੈ, ਉਹ ਇਸ ਰੂਪ ਦੇ ਵਿੱਚ ਹੈ ਕਿ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਤਾਂ ਸਕੂਲਾਂ ਦੇ ਵਿੱਚੋਂ ਪੰਜਾਂ ਦੀ ਪੰਜਾਂ ਹੀ ਜਿਹੜੀ ਹੈ ਇੰਗਲਿਸ਼ ਦੀਆਂ ਪੋਸਟਾਂ ਦਿਖਾਈਆਂ ਜਾ ਰਹੀਆਂ। ਦੂਸਰੇ ਪਾਸੇ ਇੱਧਰ ਜੇ ਮਾਲਵੇ ਦੇ ਜਿਹੜੇ ਜ਼ਿਲ੍ਹੇ ਹੈ ਜਾਂ ਬਾਕੀ ਸਾਰੇ ਜ਼ਿਲ੍ਹਿਆਂ ਦੀ ਗੱਲ ਕਰ ਲਈਏ ਤੇ ਉੱਥੇ ਉਹ ਹਿਸਾਬ ਕਿਤਾਬ ਹੈ ਨਹੀਂ। ਜੇ ਐਸਐਸ ਦੀ ਪੰਜ ਹੈ ਸਕੂਲ ਦੇ ਵਿੱਚ ਤਾਂ ਐਸਐਸ ਦੀ ਦਿਖਾਈ ਜਾ ਰਹੀ ਹੈ, ਜਦ ਕਿ ਇਸ ਵਾਰੀ ਪੰਜਾਬ ਸਰਕਾਰ ਦੇ ਗਜਟ ਦੇ ਵਿੱਚ ਇਹ ਛਾਪਿਆ ਕਿ ਜਿੰਨੀਆਂ ਪੋਸਟਾਂ ਐਸਐਸ ਦੀਆਂ ਸੀਗੀਆਂ ਪਹਿਲਾਂ, ਉਹਨਾਂ ਨੂੰ ਅੱਧੇ ਰੂਪ ਦੇ ਵਿੱਚ ਵੰਡ ਕੇ ਅੱਧੀਆਂ ਇੰਗਲਿਸ਼ ਨੂੰ ਦਿੱਤੀਆਂ, ਅੱਧੀਆਂ ਜਿਹੜੀਆਂ ਹੈਗੀਆਂ ਉਹ ਐਸਐਸ ਨੂੰ ਦੇ ਦਿੱਤੀਆਂ ਸੀਗੀਆਂ। ਪਰੰਤੂ ਇੰਗਲਿਸ਼ ਦੀਆਂ ਪੋਸਟਾਂ ਉਹਨਾਂ ਨੇ ਬਾਰਡਰ ਏਰੀਆ ਦੇ ਵਿੱਚ ਭਰੀਆਂ, ਜਿੰਨੀਆਂ ਵੀ ਭਰਤੀਆਂ ਸੀਗੀਆਂ ਇੰਗਲਿਸ਼ ਦੇ, ਉਹ ਬਾਰਡਰ ਏਰੀਆ ਦੇ ਨੂੰ ਦੇ ਦਿੱਤੀਆਂ ਸੀਗੀਆਂ, ਜਿਸ ਕਰਕੇ ਇੱਕ ਜੋ ਰੈਸ਼ਨਲਾਈਜੇਸ਼ਨ ਹੋਣੀ ਹੈ, ਉਹ ਰੈਸ਼ਨਲਾਈਜੇਸ਼ਨ ਹਾਲੇ ਤੱਕ ਹੋਈ ਨਹੀਂ। ਔਰ ਇਹ ਡਿਪਾਰਟਮੈਂਟ ਦੀ ਨਲਾਇਕੀ ਹੈ ਕਿ ਉਹ ਪੋਸਟਾਂ ਇੰਗਲਿਸ਼ ਦੀਆਂ ਭਰੀ ਜਾ ਰਹੇ ਹੈ, ਪੋਸਟਾਂ ਕੱਢਦੇ ਵੀ ਹੈ, ਲੇਕਿਨ ਰੈਸ਼ਨਲਾਈਜੇਸ਼ਨ ਨਾ ਹੋਣ ਦੇ ਕਾਰਨ ਤੁਹਾਡੇ ਵਰਗੇ ਜਿਹੜੇ ਅਧਿਆਪਕ ਹੈ, ਜਿਹੜੇ ਆਪਣੇ ਸਟੇਸ਼ਨਾਂ ਤੋਂ 2-2, 250-250, 300-300, 400-400 ਕਿਲੋਮੀਟਰ ਔਰ 3, 4-4, 5-5 ਸਾਲਾਂ ਤੋਂ ਬੈਠੇ ਹੈ, ਉਹ ਇਸ ਉਡੀਕ ਦੇ ਵਿੱਚ ਹੈਗੇ ਆ ਕਿ ਸਾਨੂੰ ਕਦੋਂ ਮੌਕਾ ਮਿਲੂਗਾ। ਖੈਰ, ਅੱਜ ਤੁਸੀਂ ਜਿਸ ਵੀ ਗਿਣਤੀ ਦੇ ਵਿੱਚ ਆਏ, ਅੱਛੀ ਗਿਣਤੀ ਦੇ ਵਿੱਚ ਆਏ, ਇੱਕ ਪ੍ਰੋਟੈਸਟ ਦੇ ਰੂਪ ਦੇ ਵਿੱਚ ਜਿਸ ਤਰ੍ਹਾਂ ਦਾ ਪ੍ਰੋਟੈਸਟ ਕੀਤਾ, ਉਸ ਹਿਸਾਬ ਕਿਤਾਬ ਦੇ ਵਿੱਚੋਂ ਉਹਨਾਂ ਤੁਹਾਨੂੰ ਉਹਦਾ ਰਿਜ਼ਲਟ ਮਿਲ ਗਿਆ। ਇਸ ਕਰਕੇ ਉਹਨਾਂ ਨੇ ਆਸ਼ਵਾਸਨ ਦਿੱਤਾ ਹੈ ਤੁਹਾਨੂੰ, ਸਾਥੀ ਸੰਦੀਪ ਜੀ ਨੇ ਦੱਸ ਦਿੱਤਾ ਹੈ ਕਿ ਤੁਹਾਨੂੰ ਬਦਲੀਆਂ ਦਾ ਜਿਹੜਾ ਸਪੈਸ਼ਲ ਚਾਂਸ ਹੈ ਫਸਟ ਰਾਊਂਡ ਚਲਾ ਕੇ, ਔਰ ਉਹਦੇ ਵਿੱਚੋਂ ਐਸਐਸ ਦੀ ਪੋਸਟਾਂ ਜਿਹੜੀਆਂ ਹੈਗੀਆਂ ਸੈਟਲ ਡਾਊਨ ਹੋ ਜਾਣਗੀਆਂ, ਜੋ ਵੀ ਦਿੱਕਤਾਂ ਹੋਣਗੀਆਂ ਉਹ ਸੈੱਟ ਹੋ ਜਾਣਗੀਆਂ। ਉਸ ਤੋਂ ਬਾਅਦ ਜਿੱਥੇ ਜਿੱਥੇ ਪੋਸਟਾਂ ਬੱਚਿਆਂ ਦੀ ਗਿਣਤੀ ਦੇ ਅਨੁਸਾਰ ਬਣਨਗੀਆਂ, ਉਹਦੇ ਅਨੁਸਾਰ ਤੁਹਾਡੀਆਂ ਪੋਸਟਾਂ ਕ੍ਰੀਏਟ, ਕ੍ਰੀਏਟ ਤਾਂ ਨਹੀਂ ਹੈ, ਪੋਸਟਾਂ ਦੀ ਵੰਡ ਕਰਕੇ ਬਣਾ ਕੇ ਉੱਥੇ ਪੋਸਟ ਵੇਕੈਂਟ ਸ਼ੋ ਕਰਕੇ ਤੇ ਤੁਹਾਨੂੰ ਉੱਥੇ ਬਦਲੀਆਂ ਦਾ ਚਾਂਸ ਦਿੱਤਾ ਜਾਊਗਾ। ਔਰ ਇਹ ਜਿਹੜੀਆਂ ਪੋਸਟਾਂ ਹਾਲ ਦੀ ਘੜੀ ਦਿਖਾਈ ਦੇ ਰਹੀਆਂ, ਉਸ ਤੋਂ ਵੱਧ ਹੋਣਗੀਆਂ, ਲੇਕਿਨ ਇਹ ਪੂਰਨ ਤੌਰ ਤੇ ਜਸਟੀਫਾਈਡ ਨਹੀਂ ਹੈਗਾ, ਅਸੀਂ ਇਹ ਮੰਨਦੇ ਹਾਂ। ਲੇਕਿਨ ਅੱਜ ਦੇ ਟਾਈਮ ਦੇ ਵਿੱਚ ਸਾਡੇ ਕੋਲ ਇੰਨਾ ਸਮਾਂ ਵੀ ਡਿਪਾਰਟਮੈਂਟ ਕੋਲ ਵੀ ਨਹੀਂ ਹੈਗਾ ਔਰ ਡਿਪਾਰਟਮੈਂਟ ਇਸ ਮਨਸ਼ਾ ਦੇ ਵਿੱਚ ਵੀ ਨਹੀਂ ਹੈਗਾ ਕਿ ਰੈਸ਼ਨਲਾਈਜੇਸ਼ਨ ਜਲਦੀ ਤੋਂ ਜਲਦੀ ਕਰ ਲਈਏ। ਇਸ ਕਰਕੇ ਸਾਡੇ ਕੋਲ ਇੱਕੋ ਇੱਕ ਰਾਹ ਬਚਦਾ ਹੈ ਕਿ ਸਾਡੇ ਹਿੱਸੇ ਦੀ ਜਿਹੜੀ ਪੋਸਟਾਂ ਹੈਗੀ ਆ, ਉਹਨਾਂ ਨੂੰ ਬਹਾਲ ਕਰਾਉਣ ਦੇ ਲਈ, ਉਹਨਾਂ ਨੂੰ ਇੰਗਲਿਸ਼ ਦੀ ਐਸਐਸ ਦੀ ਪੋਸਟਾਂ ਜਿਹੜੀਆਂ ਔਰ ਇੰਗਲਿਸ਼ ਦੇ ਪੋਸਟਾਂ ਨੂੰ ਰੈਸ਼ਨਲਾਈਜ਼ ਕਰਕੇ ਬਰਾਬਰ ਹਿੱਸਿਆਂ ਦੇ ਵਿੱਚ ਵੰਡਾਉਣ ਦੇ ਲਈ ਉਹ ਸਾਡੀ ਲੜਾਈ ਪਈ ਹੈ। ਤੇ ਉਹ ਇਹ ਤਾਂ ਰੈਸ਼ਨਲਾਈਜੇਸ਼ਨ ਹੋਊਗੀ ਜਦੋਂ ਅਸੀਂ ਇਸ ਦੇ ਬਾਬਤ ਲਗਾਤਾਰ ਲੜਾਈ ਦੇਵਾਂਗੇ। ਇਸ ਕਰਕੇ ਇਹ ਮਤ ਸੋਚੋ ਕਿ ਅੱਜ ਤੁਹਾਡਾ ਕੋਈ ਮਸਲਾ ਹੱਲ ਹੋ ਗਿਆ। ਹਾਂ, ਫੌਰੀ ਤੌਰ ਤੇ ਕੁਝ ਪੋਸਟਾਂ ਸ਼ੋਅ ਹੋ ਜਾਣਗੀਆਂ, ਉਹਦੇ ਤੇ ਤੁਹਾਡੀਆਂ ਬਦਲੀਆਂ ਹੋ ਜਾਣਗੀਆਂ, ਤੁਹਾਨੂੰ ਸਪੈਸ਼ਲ ਚਾਂਸ ਮਿਲ ਜੂਗਾ। ਉਹ ਤੁਹਾਡੇ ਅੱਜ ਦੇ ਕੀਤੇ ਗਏ ਸਟਰਗਲ ਦਾ, ਅੱਜ ਦੇ ਕੀਤੇ ਗਏ ਸੰਘਰਸ਼ ਦਾ ਜਿਹੜਾ ਹੈਗਾ ਉਹ ਨਤੀਜਾ ਹੈ। ਪਰੰਤੂ ਇੱਕ ਵੱਡੀ ਲੜਾਈ ਉਹ ਤੁਹਾਡੇ ਸਾਹਮਣੇ ਪਈ ਹੈ, ਨੰਬਰ 1। ਨੰਬਰ 2, ਜਿਹੜੀ ਤੁਸੀਂ ਗੱਲ ਕਰਦੇ ਹੋ ਕਿ ਸਮੱਸਿਆ ਸਿਰਫ ਇੰਗਲਿਸ਼ ਦੀ ਹੈ, ਉਹ ਸਮੱਸਿਆ ਐਸਐਸ ਦੀ ਵੀ।